ਮੁੰਡਾ ਰਾਤੀ ਵੀ ਰੁੱਸ ਕੇ ਮੇਰੇ ਲਾਗੇ ਪਿਆ ਸੀ। ਰਾਤੀ ਵੀ ਕਿਸੇ ਨੇ ਪਾਸਤਾ ਨਹੀਂ ਬਣਾ ਕੇ ਦਿੱਤਾ। ਵੱਡੀ ਨੂੰ ਆਖਿਆ ਉਹ ਨਾ ਆਖੇ ਲੱਗੀ, ਨਿੱਕੀ ਨੂੰ ਆਖਿਆ ਤੇ ਉਹ ਨਾ ਲੱਗੀ। ਵੱਡੀ ਵੀ ਜਿਹੜੀ ਵੇਖ ਵੇਖ ਕੇ ਨਿੱਕੀ ਵੱਲ ਉਦਾਂ ਦੀ ਹੋਈ ਜਾਣ ਡਈ ਆ। ਪਤਾ ਨਹੀਂ ਕੀ ਕਰਦੀਆਂ ਵਾ, ਕਿਉਂ ਇੰਨਾ ਰੀਸਾਂ ਕਰਦੀਆਂ ਇੱਕ ਦੂਜੀ ਦੀਆਂ। ਚੰਗੇ ਕੰਮ ਦੀ ਤੇ ਰੀਸ ਕਰੀਦੀ ਆ, ਮਾੜੇ ਦੀ ਥੋੜਾ ਕਰੀਦੀ।
ਹਾਏ ਹਾਏ ਮੰਮੀ, ਕੱਲੇ ਹੀ ਗੱਲਾਂ ਕਰੀ ਜਾਣ ਡੇ, ਕੀ ਗੱਲ ਹੋ ਗਈ ਆ?
ਕੱਲਿਆਂ ਨੇ ਗੱਲਾਂ ਕਰਨੀਆਂ ਸਿੰਮਾ, 11 ਵੱਜ ਗਏ ਆ, ਉੱਤੋਂ ਕਿਤੇ ਚਾਹ ਦਾ ਕੱਪ ਦਾ ਤੁਹਾਡਾ ਆਸਰਾ ਨਹੀਂ ਬਣਾ ਦਈਏ। ਅੰਦਰਾਂ ਚੋਂ ਤੁਸੀਂ ਕਿਤੇ ਨਿਕਲਦੀਆਂ ਨਹੀਂ।
ਲੈ ਦੱਸ ਮੰਮੀ, ਸਾਰਾ ਕੰਮ ਕਰ ਲੈਨੀ ਆ, ਫਿਰ ਵੀ ਤੁਸੀਂ ਉੱਤੋਂ ਇਹ ਗੱਲ ਕਹਿ ਦਿੱਤੀ ਕਿ ਤੁਹਾਡਾ ਚਾਹ ਦਾ ਆਸਰਾ ਨਹੀਂ ਘੁੱਟ। ਤੁਸੀਂ ਮੈਨੂੰ ਆਵਾਜ਼ ਤੇ ਮਾਰਦੇ ਕਿ ਚਾਹ ਬਣਾ ਦੇ ਘੁੱਟ ਤੇ ਮੈਂ ਬਣਾ ਦਿੰਦੀ। ਸਵੇਰ ਦਾ ਕਰ ਕੁਰ ਕੇ ਨਹਾ ਧੋ ਕੇ ਤੇ ਹੁਣੇ 10 ਮਿੰਟ ਅੰਦਰ ਵੜੀ ਸੀਗੀ।
ਆਵਾਜ਼ ਕੀ ਮਾਰਨੀ ਆ, ਤੁਸੀਂ ਕਿਹੜੀ ਮੈਨੂੰ ਆਵਾਜ਼ ਛੇਤੀ ਦੇ ਦੇਣੀ ਆ। ਮੈਂ ਫੇਰ ਮਾਰੀ ਨਹੀਂ, ਕੀ ਕਰਾਂ, ਮੇਰਾ ਵੀ ਮਨ ਖੱਟਾ ਹੀ ਹੁੰਦਾ ਜਾਣ ਡਿਆ ਤੁਹਾਡੇ ਤੋਂ।
ਉਹ ਛੱਡ ਮੰਮੀ, ਪਹਿਲਾਂ ਤੇ ਇੱਕ ਕੰਮ ਕਰੋ ਹਾਂ। ਚਾਹ ਤੇ ਮੰਮੀ ਜੀ ਤੁਹਾਨੂੰ ਮੈਂ ਬਣਾ ਦਿੰਨੀ ਆ, ਪਹਿਲਾਂ ਫੋਨ ਫੜੋ ਤੇ ਭਾਜੀ ਨਾਲ ਗੱਲ ਕਰੋ। ਮੈਨੂੰ 10 ਦਿਨ ਹੋ ਗਏ ਤੁਹਾਨੂੰ ਕਹਿੰਦਿਆਂ ਨੂੰ ਕਿ ਸਾਰੀ ਗੱਲਬਾਤ ਦੱਸੋ, ਪਰ ਤੁਸੀਂ ਮੇਰੇ ਆਖੇ ਕਿੱਥੇ ਲੱਗਦੇ ਆ? ਅਗਲੀ ਗੱਲਾਂ ਵਾਧੂ ਘਾਟੂ ਤੁਹਾਨੂੰ ਸੁਣਾ ਦਿੰਦੀ ਆ ਤੇ ਤੁਸੀਂ ਕੰਮ ਵਾਧੂ ਦਾ ਮੇਰੇ ਕੋਲ ਲੈ ਲੈਂਦੇ ਆ।
ਸਿੰਮਾ, ਕਿੰਨੇ ਦਿਨ ਹੋਏ ਤੈਨੂੰ, ਫੋਨ ਫੜ, ਫੋਨ ਫੜ, ਮੈਨੂੰ ਭਾਜੀ ਨੂੰ ਲਾ, ਭਾਜੀ ਨੂੰ ਲਾ। ਭਾਜੀ ਜਿਆਦੀ ਗੱਲ ਕਰਨ ਜਾਣਦਾ ਵਾ? ਅਸੀਂ ਨਹੀਂ ਜਾਣਦੇ? ਅਸੀਂ ਵੀ ਪੁੱਛ ਲਾਂਗੇ ਉਹਨੂੰ ਆਪ ਹੀ।
ਮੰਮੀ ਜੀ, ਤੁਸੀਂ ਕਿੰਨੀ ਵਾਰ ਪੁੱਛ ਲਿਆ, ਅਗਲੀ ਤੁਹਾਨੂੰ ਜਾਣਦੀ ਆ? ਮਾਸਾ ਜਿੰਨੀ ਤੁਹਾਨੂੰ ਕਿਤੇ ਉਹ ਤੁਹਾਡੀ ਕਦਰ ਪਾਉਂਦੀ ਆ, ਜਾਂ ਤਾਂ ਤੁਹਾਡੇ ਆਖੇ ਲੱਗਦੀ ਆ ਤੇ ਤਾਂ ਗੱਲ ਦੱਸੋ।
ਸਿੰਮਾ, ਨਾ ਕਦਰ ਪਾਵੇ, ਪਰ ਮੁੰਡੇ ਨੂੰ ਟੈਨਸ਼ਨ ਕਾਹਦੀ ਦਵਾਂ ਮੈਂ? ਤੈਨੂੰ ਪਤਾ ਗੱਡੀ ਚਲਾਉਂਦਾ ਉਹ, ਗੱਡੀ ਦੇ ਵਿੱਚ ਪਤਾ ਹੈ ਫੋਨ 'ਚ ਧਿਆਨ ਪੈ ਗਿਆ, ਗੱਡੀ ਐ ਨੂੰ ਐ ਹੋ ਗਈ ਤੇ ਕਿੰਨਾ ਨੁਕਸਾਨ ਵਾ, ਆਪਣਾ ਹੀ ਨੁਕਸਾਨ ਵਾ।
ਮੰਮੀ, ਅਗਲੀ ਨੁਕਸਾਨ ਆਪਣਾ ਸਮਝੇ ਤੇ ਤਾਂ ਵਾ ਨਾ, ਉਹਨੂੰ ਤਾਂ ਕੋਈ ਹੈ ਨਹੀਂ ਆ ਤੇ ਵਿੱਚੇ ਤੁਸੀਂ ਮੈਨੂੰ ਘਸੀਟੀ ਜਾਂਦੇ ਆ। ਏਦਾਂ ਥੋੜੀ ਗੱਲ ਬਣਦੀ ਆ ਕਿ ਇੱਕ ਬੰਦੇ ਨੂੰ ਤੁਸੀਂ ਕੰਮ ਵੀ ਪੂਰਾ ਲਓ ਉਹਦੇ ਕੋਲੋਂ ਤੇ ਦੂਜਾ ਬੰਦਾ ਕੰਮ ਵੀ ਘੱਟ ਕਰੇ ਤੇ ਗੱਲਾਂ ਵੀ ਵੱਧ ਸੁਣਾਵੇ ਤੇ ਤੁਸੀਂ ਉੱਤੋਂ ਆਖੋ ਵੀ ਭਾਜੀ ਨੂੰ ਦੱਸਣਾ ਵੀ ਕੁਛ ਨਹੀਂ ਆ। ਏਦਾਂ ਮੇਰਾ ਤਾਂ ਝੱਟ ਲੰਘਣਾ ਨਹੀਂ ਆ। ਅੱਗੇ ਤੁਹਾਡੀ ਮਰਜ਼ੀ।
ਇਹਨਾਂ ਗੱਲਾਂ ਤੋਂ ਆਂਦੇ ਹੀ ਓ ਲੋਕੀ ਵੀ ਜੇ ਪੁੱਤ ਨੂੰ ਵਿਆਹ ਲਈਏ ਤੇ ਤਾਂ ਵੀ ਪਛੋਤਾਈ ਦਾ, ਤੇ ਜੇ ਨਾ ਵਿਆਹੀਏ ਤਾਂ ਵੀ ਪਛੋਤਾਈ ਦਾ। ਫੜਿੱਕੀ 'ਚ ਜਾਨ ਆਈ ਆ ਹੁਣ ਤੇ ਇਸ ਵੇਲੇ। ਜੇ ਅੱਗੇ ਨਿੱਕੀ ਸਤਾਉਂਦੀ, ਹੁਣ ਵੱਡੀ ਵੀ ਸਤਾਉਂਦੀ ਆ। ਫੋਨ ਲਾ ਹੀ ਲੈਨੀ ਆ, ਵੱਡੀ ਨੇ ਤੇ ਜਾਨ ਹੀ ਖਾ ਲਈ ਮੇਰੀ।
ਮੰਮੀ, ਕਿਹਨੂੰ ਫੋਨ ਲਾ ਲੈਨੀ ਆ ਕਹਿਣ ਡਈ?
ਤੇਰਾ ਸਿਆਪਾ ਕਰਨ ਡਈ ਆ।
ਮੇਰਾ ਕਾਹਦਾ ਸਿਆਪਾ ਕਰਨ ਡਈ?
ਕੀ ਕਰਾਂ, ਵੱਡੀ ਨੀ ਮੈਨੂੰ ਛੱਡਣ ਡਈ, ਆਂਦੀ ਫੋਨ ਲਾ, ਨਿੱਕੀ ਟਿਕਣ ਨੀ ਦਿੰਦੀ। ਸੰਦੀਪ, ਤੂੰ ਆਪ ਹੀ ਉਹਦਾ ਛੱਪਾ ਪਵਾਉਣ ਡਈ ਆ।
ਤੈਨੂੰ ਮੁੰਡਾ ਸਮਝਾ ਕੇ ਗਿਆ ਸੀ ਤੇ ਤੂੰ ਉਹਦੀ ਗੱਲ ਇੱਕ ਨਹੀਂ ਸਮਝੀ, ਤੂੰ ਉਹਦਾ ਗੁੱਸਾ ਨਹੀਂ ਵੇਖਿਆ। ਤੈਨੂੰ ਉਹਨੇ ਚਿੱਪ ਦੇਣਾ ਈ ਓ ਤੈਨੂੰ, ਜੇ ਉਹ ਗੱਡੀ ਤੋਂ ਆ ਗਿਆ। ਮੈਂ ਤਾਂ ਤਾਂ ਨਹੀਂ ਫੋਨ ਲਾਉਂਦੀ ਵੀ ਮੁੰਡਾ ਆ ਗਿਆ ਨਾ ਗੁੱਸੇ ਦੇ ਵਿੱਚ ਤੇ ਤੈਨੂੰ ਉਹਨੇ ਛੱਡਣਾ ਨਹੀਂ, ਫੇਰ ਸਾਡੇ ਘਰ ਕਲਾ ਵਧਣੀ ਆ। ਮੈਂ ਤਾਂ ਘਟਾਉਣੀ ਕਲਾ ਨੂੰ ਤੇ ਤੂੰ ਵਧਾਉਣੀ ਆ। ਤੂੰ ਚਲਾਕੀਆਂ ਕਰਦੀ ਆ, ਨਾ ਚਲਾਕੀਆਂ ਕਰਿਆ ਕਰ ਏਦਾਂ।
ਮੰਮੀ, ਮੈਂ ਕਾਹਦੀਆਂ ਚਲਾਕੀਆਂ ਕਰਦੀ ਆ? ਕੀ ਮੈਂ ਵੱਖਰਾ ਘਰ ਚ ਲਿਆਉਣ ਡਈ ਤੇ ਕੀ ਮੈਂ ਬਣਾਉਣ ਡਈ, ਪਾਉਣ ਡਈ, ਖਾਣ ਡਈ, ਕੀ ਵੱਖਰਾ ਤੁਹਾਡੇ ਨਾਲੋਂ ਡਈ ਕਰਨ?
ਮੁੰਡਾ ਰੁੱਸ ਕੇ ਰਾਤੀ ਇੱਥੋਂ ਲਾਗੋਂ ਚਲ ਗਿਆ, ਤੂੰ ਕੰਨ ਨਹੀਂ ਕੀਤਾ। ਸੂਏ ਤੇ ਜਾ ਕੇ ਤੂੰ ਉਹ ਸਰੀਕਣੀ ਨਾਲ ਗੱਲਾਂ ਕਰਨ ਡਈ ਹਾਂ। ਕਾਹਦੀਆਂ ਗੱਲਾਂ ਕਰਦੀ ਆ? ਜੇ ਤੂੰ ਚਲਾਕੀਆਂ ਨਹੀਂ ਕਰਦੀ ਤੇ ਕੀ ਕਰਦੀ ਫਿਰਦੀ ਆ? ਤੇਰਾ ਕੀ ਕੰਮ ਈ ਸੂਏ ਤੇ ਜਾ ਕੇ ਗੱਲਾਂ ਕਰਨ ਦਾ? ਉਹ ਤੇ ਬੱਸੇ ਚੜ੍ਹਨ ਗਈ ਸੀ ਤੇ ਤੂੰ ਗਾੜੀਆਂ ਦੀ ਹੋ ਕੇ ਉਹਦੇ ਨਾਲ ਗੱਲਾਂ ਕਰਨ ਡਈ ਸੀ।
ਹਾਏ ਹਾਏ ਮੰਮੀ, ਮੈਂ ਕਿਹੜਾ ਆਪ ਗਈ ਸੀ? ਉਹ ਮੈਨੂੰ ਏਦਾਂ ਏਦਾਂ ਕਰਕੇ ਆਵਾਜ਼ਾਂ ਮਾਰਦੀ ਸੀ ਵੀ ਬੱਸ ਪੁੱਛਣੀ ਸੀ ਉਹਨੇ ਕਿੰਨੇ ਕੁ ਟਾਈਮ ਨਾਲ ਆਉਣੀ ਆ। ਮੈਂ ਤੇ ਬੱਸ ਦਾ ਟਾਈਮ ਹੀ ਦੱਸਣ ਗਈ ਸੀ।
ਤੂੰ ਬੱਸ ਜ਼ਿਆਦਾ ਦੱਸਣ ਜਾਣਦੀ ਸੀ, ਉਹ ਵੀ ਵੱਡੀ ਵੀ ਤਾਂ ਘਰੇ ਰਹਿੰਦੀ, ਉਹਨੂੰ ਨਾ ਬੱਸ ਉਹਨੇ ਪੁੱਛੀ ਤੇ ਉਹ ਤੈਨੂੰ ਏਦਾਂ ਏਦਾਂ ਜ਼ਿਆਦਾ ਕਰਨ ਜਾਣਦੀ ਸੀ, ਵੱਡੀ ਨੂੰ ਨਾ ਏਦਾਂ ਏਦਾਂ ਕੀਤਾ ਉਹਨੇ।
ਮੰਮੀ, ਵੱਡੀ ਨੇ ਤਾਂ ਕਿਸੇ ਨਾਲ ਲਾ ਕੇ ਖਾਣੀ ਨਹੀਂ, ਇਹਨੂੰ ਕਿਸੇ ਨੇ ਕੀ ਕਮਾਉਣਾ ਵਾ? ਮੈਂ ਤਾਂ ਹੁਣ ਸਾਰਿਆਂ ਨਾਲ ਵਧੀਆ ਰਹਿੰਦੀ ਆ ਤੇ ਮੈਨੂੰ ਹੀ ਕਮਾਉਣਾ ਵਾ।
ਤੂੰ ਵੱਡੀ ਸਿਆਣੀ ਐਡੀ, ਉਹਦੇ ਨਾਲ ਸਿਆਣੀ ਆ ਗਈ ਤੂੰ? ਤੈਨੂੰ ਜ਼ਿਆਦਾ ਮਿਲਣਾ ਵਰਤਣਾ ਆਉਣ ਡਿਆ ਲੋਕਾਂ ਨਾਲ, ਸ਼ਰੀਕਾਂ ਨਾਲ ਵੀ ਮਿਲਦਾ ਵਾ। ਸ਼ਰੀਕਾਂ ਨਾਲ ਜਿੰਨਾ ਮਿਲੇਗੀ ਨਾ, ਓਨਾ ਤੈਨੂੰ ਚੰਗਾ ਨਹੀਂ ਚਾਹੁਣਾ ਅਗਲਿਆਂ ਨੇ।
ਆ ਗਈਆਂ ਈ?
ਆ ਗਈਆਂ ਭੈਣਾ। ਸਤਿ ਸ੍ਰੀ ਅਕਾਲ। ਹੋਰ ਸੁਣਾ, ਠੀਕ ਠਾਕ ਆ?
ਹਾਂ, ਵਧੀਆ, ਤੂੰ ਸੁਣਾ, ਪੇਕੇ ਸਭ ਠੀਕ ਠਾਕ?
ਠੀਕ ਠਾਕ ਆ ਸਭ ਪੇਕੇ ਵੀ।
ਅੱਛਾ।
ਹਾਂ, ਹੋਰ ਤੂੰ ਸੁਣਾ ਘਰ ਦਾ ਨਾ?
ਵਧੀਆ ਵਧੀਆ, ਤੇ ਤੂੰ ਘਰ ਆ ਜਾਨੀ ਓ।
ਨਹੀਂ ਨਹੀਂ, ਘਰ ਨਹੀਂ ਆਉਣਾ, ਮੈਨੂੰ ਵੀ ਛੇਤੀ ਆ, ਮੈਂ ਵੀ ਜਾਵਾਂ, ਕੱਲ ਦੀ ਗਈ ਆ। ਨਾਲੇ ਤੇਰੀ ਸੱਸ ਜਠਾਣੀ ਘਰ ਹੋਣੀਆਂ ਵਾ।
ਸੁੱਤੀਆਂ ਵਾ।
ਸੁੱਤੀਆਂ।
ਮੈਂ ਆਪ ਵੇਖ ਕੇ ਆਈ ਆਂ। ਮੈਂ ਕਿਹਾ ਕਿਤੇ ਵੇਂਹਦੀਆਂ ਨਾ ਹੋਣ।
ਠੀਕ ਆ।
ਆਹੋ। ਉਹਨਾਂ ਨੇ ਅੱਗੇ ਕੱਲ ਵੱਡੀ ਨੇ ਲੁੱਤੀਆਂ ਲਾਤੀਆਂ, ਕੱਲ ਇੱਥੇ 10 ਮਿੰਟ ਤੇਰੇ ਲਾਗੇ ਖਲੋ ਗਈ, ਉਹਨੇ ਕਿਤੇ ਵੇਖ ਲਿਆ।
ਲੈ ਹਾਂ।
ਆਹੋ।
ਇੱਕ ਤੇ ਇਹ ਤੇਰੇ ਵੱਡੀਆਂ ਤੇ ਬੜਾ ਵਾ, ਲੁੱਤੀਆਂ ਲਾਉਣ ਡੈ ਪੈਂਦੀਆਂ।
ਕਾਂ ਵਾਲੀ ਨਿਗਾਹ ਈ ਓ।
ਹਾਂ। ਤੇ ਹੁਣ ਸੁੱਤੀਆਂ ਸੀ?
ਹੁਣ ਸੁੱਤੀਆਂ ਵਾ।
ਚੱਲ ਠੀਕ ਆ, ਲੈ ਫੜ ਚਾਦਰ ਫਿਰ।
ਕਿੰਨੇ ਦੀ ਆਈ ਆ?
ਨਹੀਂ, ਕੋਈ ਨਹੀਂ, ਜਿੰਨੇ ਦੀ ਵੀ ਆਈ ਆ। ਹਾਂ, ਕੋਈ ਗੱਲ ਨਹੀਂ। ਸੋਹਣੀ ਆ ਨਾ?
ਦੱਸ ਦੀਂ ਮੈਨੂੰ ਤੇ ਨਾਲੇ ਆਵੀਂ ਘਰ ਤੇ ਨਾਲੇ ਪੈਸੇ ਲੈ ਜੀਂ।
ਆਹੋ, ਕੋਈ ਨਹੀਂ, ਮੈਂ ਆਊਂਗੀ ਘਰ। ਆਹੋ। ਨਾਲੇ ਲੈ ਜਾਊਂਗੀ ਪੈਸੇ, ਕੋਈ ਨਹੀਂ।
ਲੈ ਜੀਂ ਚੰਗਾ।
ਹਾਂ, ਚੰਗਾ।
ਨੀ ਆ ਜਾ ਭੈਣ ਜੀ, ਵੈਸੇ 2 ਮਿੰਟ ਲੱਗਣੇ, ਚਾਹ ਘੁੱਟ ਪੀ ਕੇ ਚੱਲ।
ਨਹੀਂ ਨਹੀਂ, ਚਾਹ ਨਹੀਂ ਪੀਣੀ, ਚੱਲੀਏ।
ਚੱਲ।
ਲੇਟ ਹੋਣ ਡਿਆ, ਫੇਰ ਆਊਂਗੀ ਕਿਤੇ, ਚੰਗਾ।
ਚੰਗਾ। ਘਰ ਕਿਹੜਾ ਸੌਖਾ ਵੜ ਜਾਣਾ।
ਹੁਣ ਮੇਰੀ ਤੇ ਅੱਖ ਲੱਗ ਗਈ, ਕੀ ਲੈ ਆਈ ਆ?
ਕੁਛ ਨਹੀਂ, ਕੁਛ ਨਹੀਂ ਮੰਮੀ, ਕੁਛ ਨਹੀਂ ਲਿਆਂਦਾ।
ਉਹ ਤੇ ਹੈਗਾ ਵਾ, ਕੀ ਆ?
ਤੂੰ ਦੱਸ, ਤੂੰ ਸੌਂ ਲਿਆ ਵਾ?
ਆਹੋ, ਮੈਂ ਤੇ ਸੌਂ ਲਿਆ ਵਾ।
ਇੰਨੀ ਛੇਤੀ ਉੱਠ ਗਈ?
ਆਹ ਤੇ ਉੱਠਣਾ ਸੀ ਹੁਣ, ਜਿੰਨੀ ਕੁ ਨੀਂਦ ਆਈ ਓਨਾ ਹੀ ਸੌਣਾ ਸੀ।
ਸੌਂ ਜਾ, ਹਲੇ 12 ਹੀ ਵਜੇ ਆ, 2 ਕੁ ਵਜੇ ਠਾਲ ਦਾਂਗੇ ਤੈਨੂੰ।
ਤੇਰੀਆਂ ਚਲਾਕੀਆਂ ਨੂੰ ਮੈਂ ਸਭ ਜਾਣਦੀ ਆ ਧੀਏ, ਜੋ ਤੂੰ ਕਰਦੀ ਫਿਰਦੀ ਆਂ। ਪਰ ਮੈਂ ਹੁਣ ਕੁਛ ਕਹਿ ਨਹੀਂ ਸਕਦੀ ਤੈਨੂੰ।
ਹਾਏ ਹਾਏ ਮੰਮੀ, ਘੜੀ ਅੱਖ ਲੱਗੀ ਸੀਗੀ, ਇੰਨਾ ਰੌਲਾ ਪਾਇਆ ਤੁਸੀਂ ਕਿਤੇ ਨਹੁੰ ਸੱਸ ਨੇ। ਕੀ ਤੁਸੀਂ ਇੱਥੇ ਮੰਡੀ ਵੇਚਣੇ ਲਾਈ ਸੀਗੀ ਸਬਜ਼ੀ? ਉੱਤੋਂ ਨਿਆਣੇ ਦਾ ਸਕੂਲ ਦਾ ਟਾਈਮ ਹੋ ਗਿਆ ਘਰ ਆਉਣ ਦਾ। ਮੈਂ ਕਿਹਾ ਚੱਲ ਘੜੀ ਸੌਂ ਲੈਨੀ ਆ, ਤੁਸੀਂ ਤੇ ਪਤਾ ਨਹੀਂ ਕਾਹਦਾ ਇੰਨਾ ਰੌਲਾ ਪਾ ਕੇ ਬੈਠੀਆਂ।
ਮੈਂ ਰੌਲਾ ਕਾਹਦਾ ਪਾਉਣਾ ਸਿੰਮਾ? ਮੈਂ ਘੜੀ ਲੰਮੀ ਪੈ ਗਈ ਤੇ ਮੈਂ ਹਲੇ ਉੱਠ ਕੇ ਬੈਠੀ ਤੇ ਇਧਰੋਂ ਪਤਾ ਨਹੀਂ ਕੀ ਲਿਫਾਫੇ ਚ ਪਾਈ ਆਉਣ ਡਈ, ਪਤਾ ਨਹੀਂ ਕੀ ਲਿਆਈ। ਜੇ ਮੈਂ ਪੁੱਛਿਆ, "ਕੁਛ ਨਹੀਂ, ਕੁਛ ਨਹੀਂ ਮੰਮੀ, ਕੁਛ ਨਹੀਂ।"
ਤੇ ਨਹੀਂ, ਮੈਂ ਤੁਹਾਨੂੰ ਕੀ ਆਖਿਆ ਸੀ, ਹੈਂ? ਉਦੋਂ ਤੁਸੀਂ ਕਹਿੰਦੇ ਕਿ ਮੁੰਡੇ ਨੂੰ ਟੈਨਸ਼ਨ ਨਹੀਂ ਦੇਣੀ ਚੰਗੀ, ਕੱਲ ਨੂੰ ਕੋਈ ਨਵਾਂ ਚੰਦ ਚਾੜੂਗੀ, ਫੇਰ ਚੰਗੇ ਰਹੋਗੇ? ਮੇਰੇ ਆਖੇ ਤੇ ਤੁਸੀਂ ਫੋਨ ਲਾਇਆ ਨਹੀਂ। ਮੈਨੂੰ ਤਾਂ ਕੱਲ ਦੀ ਰੜਕਣ ਡਈ ਸੀਗੀ ਵੀ ਅਗਲੀ ਗਈ ਆ ਸਹੇਲੀ ਉਹਦੀ, ਕੁਛ ਨਾ ਕੁਛ ਮੰਗਾਉਣਾ ਸੀ ਉਹਨੇ ਕੋਲੋਂ।
ਹੁਣ ਪਤਾ ਨਹੀਂ ਕੀ ਮੰਗਾਇਆ ਤੇ ਕੀ ਨਹੀਂ, ਮੈਂ ਤਾਂ ਕੁਛ ਕਹਿ ਨਹੀਂ ਸਕਦੀ। ਪਰ ਸਿੰਮਾ, ਕੀ ਆਂਦੇ ਹੁੰਦੇ ਆ, ਸਿਆਣੇ ਆਂਦੇ ਹੁੰਦੇ, ਸੱਪ ਦੇ ਮੂੰਹ 'ਚ ਕੋਹੜ ਕਿਰਲੀ, ਨਾ ਉਹਨੂੰ ਖਾਵਾਂ ਤੇ ਨਾ ਉਹਨੂੰ ਛੱਡਾਂ।
ਏਦਾਂ ਕੀਤਾ ਤੇ ਗੁਜ਼ਾਰਾ ਨਹੀਂ ਹੋਣਾ। ਜਦੋਂ ਅਗਲੀ ਲੈ ਕੇ ਆਈ, ਤੁਸੀਂ ਤੁਹਾਡਾ ਹੱਕ ਸੀਗਾ, ਤੁਸੀਂ ਵੇਂਹਦੇ ਵੀ ਲਿਆ ਦੱਸ ਕੀ ਮੰਗਵਾਇਆ ਉਹਦੇ ਕੋਲੋਂ।
ਮੈਂ ਤਾਂ ਬਥੇਰਾ ਪੁੱਛਦੀ ਰਹੀ, ਪਰ ਉਹਨੇ ਤਾਂ ਮੈਨੂੰ ਨਾ ਪੈਰਾਂ ਤੇ ਪਾਣੀ ਨਹੀਂ ਪੈਣ ਦਿੱਤਾ। ਉਹਦੀਆਂ ਤੇ ਚਲਾਕੀਆਂ ਦਾ ਹੀ ਨਹੀਂ ਮੈਨੂੰ ਪਤਾ ਲੱਗਦਾ।
ਚੱਲ ਠੀਕ ਆ, ਤੁਸੀਂ ਏਦਾਂ ਹੀ ਬੈਠੇ ਝੂਰਦੇ ਰਹੋ, ਇਹਦਾ ਮਸਲੇ ਦਾ ਕੋਈ ਹੱਲ ਨਿਕਲਣਾ ਚਾਹੀਦਾ ਵਾ, ਏਦਾਂ ਥੋੜੀ ਗੱਲ ਬਣਨੀ ਆ।
ਹੈਲੋ।
ਹੈਲੋ।
ਸਤਿ ਸ਼੍ਰੀ ਅਕਾਲ ਸਰਦਾਰ ਜੀ।
ਸਤਿ ਸ਼੍ਰੀ ਅਕਾਲ ਸੰਦੀਪ, ਕੀ ਹਾਲ ਚਾਲ?
ਠੀਕ ਵਧੀਆ, ਤੁਸੀਂ ਸੁਣਾਓ?
ਠੀਕ ਠਾਕ ਵਾ।
ਤੇ ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ।
ਹਾਂਜੀ ਹਾਂਜੀ, ਕਰੋ।
ਮੈਂ ਕਿਹਾ ਦਵਿੰਦਰ ਨਹੀਂ ਠੀਕ ਤੇ ਮੈਂ ਪਤਾ ਲੈਣ ਜਾਣਾ ਸੀ ਉਹਦਾ।
ਦਵਿੰਦਰ ਦਾ ਪਤਾ ਲੈਣ ਜਾਣਾ ਵਾ ਤੇ ਪਤਾ ਲੈ ਆਵੀਂ, ਕੋਈ ਨਹੀਂ, ਮੈਂ ਕਿਹੜੀ ਤੈਨੂੰ ਨਾ ਕਰਦਾ ਵਾ, ਪਰ ਮੰਮੀ ਡੈਡੀ ਨੂੰ ਦੱਸ ਦੀਂ ਇੱਕ ਵਾਰੀ।
ਉਹ ਮੰਮੀ ਡੈਡੀ ਨੂੰ ਦੱਸ ਕੇ ਜਾਊਂਗੀ। ਮੰਮੀ ਡੈਡੀ
ਹੈਂ, ਮਾਤਾ ਨੂੰ ਦੱਸ ਦੀਂ ਚਾਹੇ ਡੈਡੀ ਨੂੰ ਦੱਸ ਦੀਂ ਵੀ ਮੈਂ ਜਾਣਾ ਵਾ।
ਕੋਈ ਨਹੀਂ, ਕੋਈ ਨਹੀਂ, ਤੁਸੀਂ ਫਿਕਰ ਕਾਹਤੋਂ ਕਰਦੇ ਆ, ਮੈਂ ਦੱਸ ਕੇ ਹੀ ਜਾਊਂਗੀ ਉਹਨਾਂ ਨੂੰ।
ਕੀ ਗੱਲ ਹੋ ਗਈ ਦਵਿੰਦਰ ਨੂੰ?
ਉਹਦਾ ਵੀ ਟਾਈਫਾਇਡ ਬੁਖਾਰ ਸੀਗਾ ਤੇ ਮੈਂ ਕਿਹਾ ਚੱਲ ਪਤਾ ਲੈ ਆਵਾਂ, ਜ਼ਿਆਦਾ ਹੋਇਆ ਉਹਨੂੰ।
ਅੱਛਾ ਅੱਛਾ।
ਹਾਂਜੀ।
ਤੇ ਮੰਮੀ ਦਾ ਇੱਕ ਦਿਨ ਫੋਨ ਆਇਆ ਸੀ, ਪਰਿਵਾਰ ਰਾਜੀ ਬਾਜੀ ਆ? ਥੋੜੀ ਜਿਹੀ ਗੱਲਬਾਤ ਜੀ ਤਾਂ ਮੈਨੂੰ ਲੱਗਦਾ ਸੀ ਜਿੱਦਾਂ ਕੋਈ ਗੱਲਬਾਤ ਨਹੀਂ ਹੋਈ ਕੋਈ ਮਗਰੋਂ?
ਨਾ ਨਾ, ਇੱਥੇ ਤੇ ਕੋਈ ਗੱਲਬਾਤ ਨਹੀਂ, ਸਾਰੇ ਆਪੋ ਆਪਣੀ ਥਾਂ ਹੱਸਣ ਖੇਡਣ ਡਏ, ਖਾਣ ਪੀਣ ਡਏ, ਮੌਜਾਂ ਕਰਨ ਡਏ, ਇੱਥੇ ਕਾਹਦੀ ਗੱਲਬਾਤ ਹੋਣੀ ਆ?
ਗੱਲਬਾਤ ਤੋਂ ਲੱਗਦਾ ਸੀ ਜਿੱਦਾਂ ਕੋਈ ਮਤਲਬ ਕੋਈ ਗੱਲਬਾਤ, ਪਰ ਦੱਸਿਆ ਨਹੀਂ ਮਾਤਾ ਨੇ ਮੈਨੂੰ ਖੁੱਲ ਕੇ ਉਹੋ ਜਿਹੀ ਗੱਲ।
ਉਹ ਨਹੀਂ ਨਹੀਂ, ਤੁਹਾਨੂੰ ਓਦਾਂ ਹੀ ਭੁਲੇਖਾ ਲੱਗਾ ਵਾ, ਇੱਥੇ ਗੱਲਾਂ ਬਾਤਾਂ ਕਾਹਦੀਆਂ ਹੋਣੀਆਂ ਵਾ, ਬੜਾ ਸੋਹਣਾ ਚੱਲਣ ਡਿਆ ਮਾਹੌਲ ਚਾਲ।
ਚੱਲ ਸੇਵਾ ਕਰਿਆ ਕਰ, ਮਾਂ ਪਿਓ ਦੀ ਸੇਵਾ ਨਹੀਂ ਲੱਭਣੀ ਮੁੜ ਕੇ, ਰੋਟੀ ਪਾਣੀ ਚਾਹ ਟਾਈਮ ਨਾਲ ਦਿਆ ਕਰ ਉਹਨਾਂ ਨੂੰ।
ਉਹ ਠੀਕ ਆ, ਠੀਕ ਆ, ਤੁਸੀਂ ਐਵੇਂ ਟੈਨਸ਼ਨ ਨਾ ਲਿਆ ਕਰੋ, ਤੁਸੀਂ ਆਪਣੇ ਧਿਆਨ ਨਾਲ ਗੱਡੀ ਚਲਾਓ ਵਧੀਆ ਤਰੀਕੇ ਦੇ ਨਾਲ।
ਟੈਨਸ਼ਨ ਬਾਹਰ ਰਹਿ ਕੇ ਹੋਈ ਜਾਂਦੀ ਆ, ਘਰ ਦਾ ਚੇਤਾ ਆਉਂਦਾ ਰਹਿੰਦਾ ਵਾ।
ਆਹੋ, ਇਹ ਤੇ ਗੱਲ ਹੈ ਹੀ ਆ। ਚਲੋ ਠੀਕ ਆ ਫਿਰ, ਮੈਂ ਕੱਲ ਨੂੰ ਜਾਣਾ ਜੇ।
ਚੱਲ ਜਾਇਓ ਤੇ ਆਉਣਾ ਸ਼ਾਮਾਂ ਨੂੰ ਕਿ ਜਾਂ ਅਗਲੇ ਦਿਨ ਆਉਣਾ ਵਾ?
ਨਹੀਂ, ਸ਼ਾਮਾਂ ਨੂੰ ਆ ਜਾਣਾ ਮੈਂ।
ਆਹੋ, ਆ ਜਾਇਓ, ਕੋਈ ਗੱਲ ਨਹੀਂ।
ਹਾਂਜੀ, ਚਲੋ ਠੀਕ ਆ ਫਿਰ, ਹੈਂ।
ਠੀਕ ਠੀਕ, ਓਕੇ ਓਕੇ।
ਓਕੇ। ਡੈਡੀ ਜੀ, ਕੀ ਕਰਨ ਡਏ?
ਕੋਈ ਨਹੀਂ, ਕਰਨਾ ਕੀ ਆ, ਵਿਹਲੇ ਬੈਠੇ ਆ।
ਅੱਛਾ, ਤੇ ਡੈਡੀ ਜੀ, ਆ ਨਾ ਦਵਿੰਦਰ ਨਹੀਂ ਠੀਕ ਆ।
ਹਾਂ।
ਤੇ ਮੈਂ ਚੱਲ 10 ਮਿੰਟ ਪਤਾ ਲੈ ਆਉਣੀ ਆ ਤੇ ਮੈਂ ਆ ਜਾਂਦੀ ਪਤਾ ਲੈ ਕੇ।
ਤੇ ਪਤਾ ਤੇ ਲੈ ਕੇ ਆ ਜਾਏਗੀ ਤੇ ਮਾਂ ਆਪਣੀ ਨੂੰ ਪੁੱਛ ਲੈਣਾ ਸੀ।
ਆ ਮੰਮੀ ਨਾਲ ਕੋਈ ਨਹੀਂ, ਮੈਂ ਕਰ ਲੈਨੀ ਗੱਲ, ਪੁੱਛ ਲੈਨੀ।
ਤੇ KULWINDER ਨੂੰ ਫੋਨ ਕਰ ਲੈਣਾ ਸੀ।
ਹਾਂ, ਕੀਤਾ।
ਕੀ ਕਹਿੰਦਾ ਵਾ?
ਕਹਿੰਦੇ ਕੋਈ ਨਹੀਂ, ਚੱਲ ਜਾ।
ਚੱਲ ਫਿਰ ਮੈਂ ਛੱਡ ਆਵਾਂ ਨਹੀਂ ਤਾਂ?
ਨਹੀਂ, ਕੋਈ ਨਹੀਂ, ਮੈਂ ਚੱਲ ਜਾਣਾ, ਇੱਥੇ ਮੈਂ ਬੱਸੇ ਬਹਿਣਾ ਤੇ ਉੱਥੇ ਉਤਰ ਜਾਣਾ, ਉਹ ਕਿਹੜੀ ਦੂਰ ਆ।
ਚੱਲ ਵੇਖ ਲਾ।
ਆਹੋ, ਐਵੇਂ ਖੇਚਲ ਪਾਊਂ ਤੁਹਾਨੂੰ ਦੁਪਹਿਰੇ।
ਚੱਲ ਕੋਈ ਨਹੀਂ ਹੋਇਆ।
ਹਾਂ, ਤੁਸੀਂ ਕਰ ਲਓ ਰੈਸਟ, ਕੋਈ ਨਹੀਂ।
ਮੰਮੀ, ਦਵਿੰਦਰ ਦੀਦੀ ਦਾ ਫੋਨ ਆਇਆ ਸੀ, ਉਹ ਠੀਕ ਨਹੀਂ ਆ, ਟਾਈਫਾਇਡ ਬੁਖਾਰ ਹੋਇਆ ਉਹਨੂੰ। ਤੇ ਮੈਂ ਕਿਹਾ ਚੱਲ ਮੈਂ 10 ਮਿੰਟ ਪਤਾ ਲੈ ਆਵਾਂ ਤੇ ਮੈਂ ਆ ਗਈ ਪਤਾ ਲੈ ਕੇ।
ਜ਼ਿਆਦਾ ਆਈ ਆ?
ਆਹੋ, ਜ਼ਿਆਦਾ ਠੀਕ ਨਹੀਂ ਆ।
ਤੇ ਉਹ ਹਰ ਗੁਣ ਨਵੀਂ ਨੂੰ ਵੀ ਖੜਨਾ ਨਾਲ?
ਨਹੀਂ, ਉਹ ਹੁਣ ਸਕੂਲੋਂ ਆਉਣਗੇ ਤੇ ਤੁਸੀਂ ਰੱਖ ਲਿਓ ਤੇ ਮੈਂ ਘੜੀ ਆ ਜਾਣਾ, ਮੈਂ ਕਿਹੜਾ ਇੰਨਾ ਟਾਈਮ ਲਾਉਣਾ।
ਚੱਲ ਹੋਇਆ।
ਆਹੋ।
ਛੇਤੀ ਆ ਜੀ ਫਿਰ।
ਆਹੋ, ਇੱਥੇ ਮੈਂ ਬੱਸੇ ਬਹਿ ਜਾਣਾ ਤੇ ਆ ਗਈ ਬਸ ਮੈਂ।
ਚੱਲ ਠੀਕ ਆ, ਆ ਜੀ ਛੇਤੀ।
ਆਹੋ, ਆ ਜਾ।
ਹਾਏ ਵੇ ਮੇਰੇ ਰੱਬਾ, ਜੇ ਮੈਂ ਤੁਰਕੀ ਨੂੰ ਡੱਕਾਂ ਤੇ ਤਾਂ ਵੀ ਮੈਂ ਬੁਰੀ ਲੱਗਦੀ ਆ। ਇਹਦੀ ਭੈਣ ਬਿਮਾਰ ਹੋ ਗਈ ਹੁਣ, ਉਹਦਾ ਪਤਾ ਲੈਣ ਚਲ ਗਈ। ਜੇ ਮੈਂ KULWINDER ਨੂੰ ਫੋਨ ਲਾਉਣੀ, ਉਹਨੂੰ ਨਹੀਂ ਲਾਉਣ ਦਿੰਦੀ, ਉਹਨੂੰ ਡੱਕਦੀ ਆ, ਨਹੀਂ ਲਾਉਣਾ। ਕਿੱਧਰ ਜਾਵਾਂ ਹੁਣ ਮੈਂ? ਜੇ ਮੇਰੀ ਉਮਰ ਨਹੀਂ ਆ, ਧੱਕਾ ਮਾਰੇ ਤੇ ਮੈਨੂੰ ਉਹ ਸੁੱਟ ਦੇਵੇ। ਹੁਣ ਉਹਨੂੰ ਵੀ ਨਹੀਂ ਫੋਨ ਲਾਉਣ ਦਿੰਦੀ। ਬੜੀ ਕੜਿੱਕੀ 'ਚ ਜਾਨ ਆਈ ਆ, ਹੁਣ ਨਹੀਂ ਉਹ ਸੋਚਦੀ ਔੜਦੀ ਨਹੀਂ।